ਸਾਡੇ ਸਤਿਕਾਰਯੋਗ Rajesh Bagha ਜੀ ਔਰ ਮੋਹਿਤ ਭਾਰਦਵਾਜ ਜੀ, ਜ਼ਿਲ੍ਹਾ ਪ੍ਰਧਾਨ ਸੁਸ਼ੀਲ ਜੀ ਔਰ ਸਾਡੇ ਪ੍ਰਭਾਰੀ ਹਨ ਭੁਪਿੰਦਰ ਕੁਮਾਰ ਜੀ, ਉਹ ਪਹੁੰਚੇ ਹਨ। ਔਰ ਉਹਨਾਂ ਤੋਂ ਇਲਾਵਾ ਜਿੰਨੇ ਮੇਰੇ ਮੰਡਲ ਦੇ ਪ੍ਰਧਾਨ ਸੀ ਪਹੁੰਚੇ ਹਨ, ਨਾਲ ਸਾਡੇ ਮਹਾਮੰਤਰੀ ਰੋਸ਼ਨ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦੇ ਹਾਂ। ਔਰ ਸਾਡੇ ਜ਼ਿਲ੍ਹਾ ਦੇ ਮਹਾਮੰਤਰੀ ਅਸ਼ੋਕ ਸਰੀਨ ਜੀ, ਬੱਬੂ ਜੀ, ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਹੁਣ ਮੈਂ ਇਸ ਸੰਬੰਧ ਦੇ ਵਿੱਚ ਸਮਾਂ ਕਾਫੀ ਹੋ ਚੁੱਕਾ, ਤਾਂ ਬੇਨਤੀ ਕਰਾਂਗਾ ਭੁਪਿੰਦਰ ਕੁਮਾਰ ਜੀ, ਸਾਡੇ ਜੋ ਪ੍ਰਭਾਰੀ ਹਨ ਐਸਸੀ ਮੋਰਚੇ ਦੇ, ਉਹ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਭੁਪਿੰਦਰ ਕੁਮਾਰ ਜੀ।
ਬਹੁਤ ਬਹੁਤ ਧੰਨਵਾਦ ਬਾਦਲ ਸਾਹਿਬ, ਸਾਡੇ ਐਸਸੀ ਮੋਰਚੇ ਦੇ ਅਧਿਅਕਸ਼ ਸਤਿਕਾਰਯੋਗ Rajesh Bagha ਜੀ, ਸਾਡੇ ਪੰਜਾਬ ਭਾਜਪਾ ਤੋਂ ਉਪ ਪ੍ਰਧਾਨ, ਸਾਡੇ ਜ਼ਿਲ੍ਹਾ ਅਧਿਅਕਸ਼ ਸੁਸ਼ੀਲ ਜੀ, ਡਾਕਟਰ ਅੰਬੇਦਕਰ ਫਾਊਂਡੇਸ਼ਨ ਤੋਂ ਮੋਹਿਤ ਭਾਰਦਵਾਜ ਜੀ, ਜਿਹੜੇ ਭਾਰਤ ਸਰਕਾਰ ਦੀ ਉਹ ਸੰਸਥਾ ਇਸ ਮਾਧਿਅਮ 'ਚ ਲੋਕਾਂ ਦੇ ਇਲਾਜ ਲਈ ਸਰਕਾਰ ਨੇ ਬਹੁਤ ਕੁਝ ਲਿਖਿਆ ਹੈ ਔਰ ਉਹਦੇ ਵਿਸ਼ੇ ਤੇ ਕੰਮ ਕਰ ਰਹੇ ਨੇ ਮੋਹਿਤ ਜੀ। ਜ਼ਿਲ੍ਹੇ ਦੇ ਮਹਾਮੰਤਰੀ ਸ਼ਰੀਨ ਜੀ, ਐਸਸੀ ਮੋਰਚੇ ਤੋਂ ਮਹਾਮੰਤਰੀ ਰੋਸ਼ਨ ਜੀ ਔਰ ਬਾਕੀ ਦਰਜਾ ਬਦਰਜਾ ਸਾਰੇ ਭਾਜਪਾ ਦੇ ਕਾਰਜਕਰਤਾ ਸਾਥੀਓ, ਭਾਰਤ ਦਾ ਸੰਵਿਧਾਨ ਬਹੁਤ ਵੱਡਾ ਵਿਸ਼ਾ ਹੈ। ਇਹ ਇੰਡੀਅਨ ਲਾਅ ਦਿਵਸ ਸੀ ਜਿਹਨੂੰ ਦੋ ਹਜ਼ਾਰ ਪੰਦਰਾਂ 'ਚ ਬਦਲ ਕੇ ਕਨਸਟੀਟਿਊਸ਼ਨ ਦਾ ਡੇ ਮਨਾਉਣ ਦਾ ਇੱਕ ਉਪਰਾਲਾ ਕੀਤਾ ਸੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ। ਸਾਡੇ ਲਈ ਇਸੇ ਕਰਕੇ ਬਹੁਤ ਵੱਡੀ ਗੱਲ ਆ, ਕਿਉਂਕਿ ਸਾਡੇ ਭਾਜਪਾ ਦੀ ਸਰਕਾਰ ਨੇ ਇਹਦਾ ਨਾਂ ਕਨਸਟੀਟਿਊਸ਼ਨ ਡੇ ਰੱਖਣ ਦੇ ਵਿੱਚ ਯੋਗਦਾਨ ਦਿੱਤਾ ਔਰ ਇਸ ਨੂੰ ਬਣਾਉਣ ਦੇ ਵਿੱਚ, ਕਿਉਂਕਿ ਜਿੱਥੇ ਕਨਸਟੀਟਿਊਸ਼ਨ ਦੀ ਗੱਲ ਹੁੰਦੀ ਉੱਥੇ ਡਾਕਟਰ ਅੰਬੇਦਕਰ ਜੀ ਦੀ ਗੱਲ ਲਾਜ਼ਮੀ ਹੈ, ਕਿਉਂਕਿ ਜਿਨ੍ਹਾਂ ਨੇ ਉਸ ਨੂੰ ਆਪਣੇ ਕਰ ਕਮਲਾਂ ਦੇ ਨਾਲ ਇਹਨੂੰ ਅੰਜਾਮ ਤੱਕ ਪਹੁੰਚਾਇਆ। ਔਰ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਜਦੋਂ ਇਹਨੂੰ ਬਣਾ ਕੇ ਸਮਰਪਿਤ ਕੀਤਾ, ਇਹ ਸਾਡੇ ਸਾਰੇ ਤੁਰਕ ਸਮਾਜ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਭਾਰਤ ਦੇਸ਼ ਦੇ ਜਿਹੜੇ ਕਾਨੂੰਨ ਆ ਜਿਹੜੇ ਇਹਦੇ ਵਿੱਚ ਸਮਾਏ ਨੇ, ਸ਼ਾਇਦ ਤਿੰਨ ਸੌ ਪਚਾਨਵੇਂ ਆਰਟੀਕਲ ਸ਼ਾਇਦ ਮੋਹਿਤ ਜੀ, ਔਰ ਇਹਦੇ ਵਿੱਚ ਅੱਠ ਸ਼ਡਿਊਲ ਨੇ। ਔਰ ਜਿਸ ਤਰੀਕੇ ਨਾਲ ਅਸੀਂ ਵਰਸ਼ਿਪ ਕਰਦੇ ਹਾਂ ਧਾਰਮਿਕ ਗ੍ਰੰਥਾਂ ਦੀ, ਆਪੋ ਆਪਣੇ ਇਸ਼ਟ ਨੂੰ ਮੰਨਦੇ ਹਾਂ, ਉਹਨਾਂ ਦੀਆਂ ਕਿਤਾਬਾਂ ਨੂੰ ਪੜ੍ਹਦੇ ਹਾਂ, ਇਹ ਕਨਸਟੀਟਿਊਸ਼ਨ ਵੀ ਉਸੇ ਤਰੀਕੇ ਨਾਲ ਹੈ, ਕਿਉਂਕਿ ਇਹਦੇ ਵਿੱਚ ਸਾਡੇ ਦੇਸ਼ ਦੇ ਸਾਡੇ ਜਿਹੜੇ ਬਣਾਏ ਹੋਏ ਕਾਨੂੰਨ ਆ, ਜ਼ਿੰਦਗੀ ਜੀਣ ਦਾ ਇੱਕ ਲਹਿਜਾ ਹੈ, ਉਹ ਸਾਰਾ ਹੀ ਦਰਸਾਇਆ ਗਿਆ। ਸੋ ਅੱਜ ਦੇ ਇਸ ਦਿਵਸ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਮੈਂ ਆਸ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਇਸ ਸਿਸਟਮ ਨੂੰ ਲਾਗੇ ਹੋ ਕੇ ਜਾਣਿਆ ਜਾਵੇ, ਤਾਂ ਕਿ ਅਸੀਂ ਇਹਦੇ ਕਲੋਜ਼ ਹੋਈਏ ਔਰ ਸਾਨੂੰ ਇਹਦੇ ਉੱਤੇ ਕੁਝ ਗਿਆਨ ਪ੍ਰਾਪਤ ਵੀ ਹੋਵੇ। ਉਹ 'ਚ ਮੈਂ ਆਪਣੇ ਆਪ ਨੂੰ ਮੰਨਦਾ ਨਾਲ ਹੀ ਤੁਹਾਡੇ, ਤਾਂ ਕਿ ਅਸੀਂ ਇਹ ਤੋਂ ਕੁਝ ਸਿੱਖੀਏ ਕਿ ਕਨਸਟੀਟਿਊਸ਼ਨ ਹੈ ਕੀ। ਆਪਾਂ ਇਹਨਾਂ ਨੂੰ, ਸੁਸ਼ੀਲ ਜੀ ਵੀ ਐਜ਼ ਇੱਕ ਲਾਇਰ ਨੇ, ਸਰੀਨ ਜੀ ਵੀ ਲਾਇਰ ਨੇ, ਬਹੁਤ ਵੱਡੀ ਗੱਲ ਆ, ਕਿਉਂਕਿ ਸਾਡੇ ਵਿੱਚ ਮੋਹਿਤ ਜੀ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਕੋਲ ਇੱਕ ਲਾਅ ਨਾਲ ਜੁੜੇ ਵਿਅਕਤੀ ਨੇ ਸਾਰੇ, ਤੇ ਇਹਨਾਂ ਤੋਂ ਆਪਾਂ ਗਿਆਨ ਲਈਏ, ਕੁਝ ਸਿੱਖੀਏ ਔਰ ਕਨਸਟੀਟਿਊਸ਼ਨ ਨੂੰ ਸਮਝੀਏ। ਸੋ ਮੈਂ ਇੰਨਾ ਕਹਿਣਾ, ਅੱਜ ਦੇ ਦਿਵਸ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ। ਜੈ ਭੀਮ, ਜੈ ਭਾਰਤ।
ਹੁਣ ਮੈਂ ਬੇਨਤੀ ਕਰੂੰਗਾ ਮੋਹਿਤ ਭਾਰਦਵਾਜ ਜੀ ਨੂੰ, ਉਹ ਅੱਜ ਦੇ ਵਿਸ਼ੇਸ਼ ਮੋਹਿਤ
ਜੈ ਭੀਮ, ਭਾਰਤ ਮਾਤਾ ਕੀ ਭਾਰਤੀ ਜਨਤਾ ਪਾਰਟੀ।
ਜੈ ਭਾਰਤ, ਜੈ, ਜਿੰਦਾਬਾਦ।
ਮੰਚਾਸੀਨ ਮਹਾਨੁਭਾਵ, ਜਿਨ੍ਹਾਂ ਵਿੱਚ Rajesh Bagha ਜੀ ਮੇਰੇ ਵੱਡੇ ਭਰਾ, ਰਾਜਨੀਤਿਕ ਤੌਰ ਤੇ ਹਮੇਸ਼ਾ ਮਾਰਗਦਰਸ਼ਨ ਕਰਦੇ ਨੇ, ਉਹਨਾਂ ਦੇ ਨਾਲ ਸੁਸ਼ੀਲ ਸ਼ਰਮਾ ਜੀ ਸਾਡੇ ਬੜੇ ਡਾਇਨਾਮਿਕ ਜ਼ਿਲ੍ਹਾ ਅਧਿਅਕਸ਼, ਜਿਨ੍ਹਾਂ ਨਾਲ ਸੰਗਠਨਾਤਮਕ ਦ੍ਰਿਸ਼ਟੀ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਿਆ ਵਿਦਿਆਰਥੀ ਪ੍ਰੀਸ਼ਦ ਦੇ ਦਿਨਾਂ ਦੌਰਾਨ, ਔਰ ਜ਼ਿਲ੍ਹੇ ਦੇ ਊਰਜਾਵਾਨ ਮਹਾਮੰਤਰੀ ਭਾਈ ਅਸ਼ੋਕ ਸਰੀਨ ਹਿੱਕੀ ਜੀ, ਉਹਨਾਂ ਦੇ ਨਾਲ ਭੁਪਿੰਦਰ ਜੀ ਜੋ ਐਸਸੀ ਮੋਰਚਾ ਦੇ ਪਹਿਲਾਂ ਪੂਰਵ ਪ੍ਰਧਾਨ ਰਹੇ ਔਰ ਅੱਜਕੱਲ ਵਾਈਸ ਪ੍ਰਧਾਨ ਨੇ ਔਰ ਪ੍ਰਭਾਰੀ ਨੇ ਜ਼ਿਲ੍ਹੇ ਦੇ, ਜਿਨ੍ਹਾਂ ਦੀ ਅਧਿਅਕਸ਼ਤਾ 'ਚ ਕਾਰਜਕ੍ਰਮ ਹੋ ਰਿਹਾ ਹੈ। ਅਜਮੇਰ ਸਿੰਘ ਬਾਦਲ ਜੀ ਸਾਡੇ ਐਸਸੀ ਮੋਰਚਾ ਦੇ ਪ੍ਰਧਾਨ, ਉਹਨਾਂ ਦੇ ਨਾਲ ਦੀਪਕ ਬਾਵਾ ਜੀ, ਸੋਨੂ ਹੰਸ ਜੀ, ਰਵੀ ਜੀ, ਮਹਾਮੰਤਰੀ ਰੋਸ਼ਨ ਹੀਰ ਜੀ, ਸਾਹਿਲ ਭੱਲਾ ਜੀ, ਮੇਰੀ ਭੈਣ ਸ਼ਾਲੂ ਦੀਦੀ, ਦਿਨੇਸ਼ ਬੱਬੂ ਜੀ ਔਰ ਸਾਡੇ ਗੁਰਪ੍ਰੀਤ ਵਿੱਕੀ ਜੀ, ਸ਼ਾਮ ਜੀ, ਨਾਮਾਂ ਦੀ ਗਿਣਤੀ 'ਚ ਨਾ ਜਾਂਦਾ ਹੋਇਆ ਮੰਡਲ ਬਾਰਾਂ ਦੇ ਸਾਡੇ ਅਧਿਅਕਸ਼ ਵੀ ਬੈਠੇ ਨੇ। ਆਪ ਸਭ ਨੂੰ ਜੈ ਭੀਮ, ਜੈ ਭਾਰਤ। ਜਿਵੇਂ ਭੁਪਿੰਦਰ ਜੀ ਨੇ ਦੱਸਿਆ ਕਿ ਅੱਜ ਦਾ ਜੋ ਦਿਨ ਦਿਹਾੜਾ ਹੈ ਬਹੁਤ ਹੀ ਸੁਭਾਗਿਆਸ਼ਾਲੀ ਆ ਕਿ ਸਾਨੂੰ ਸੰਵਿਧਾਨ ਦਿਵਸ ਮਨਾਉਣ ਦਾ ਮੌਕਾ ਮਿਲਿਆ। ਸੰਵਿਧਾਨ ਦੇ ਨਾਮ ਤੇ ਵੋਟਾਂ ਤੇ ਬਹੁਤ ਲੋਕਾਂ ਨੇ ਲਈਆਂ, ਖਾਸ ਕਰ ਕਾਂਗਰਸ ਨੇ, ਪਰ ਸੰਵਿਧਾਨ ਦਾ ਜੋ ਘਾਣ ਕੀਤਾ ਉਹ ਅਸਲ 'ਚ ਕਾਂਗਰਸ ਨੇ ਕੀਤਾ। ਔਰ ਸੰਵਿਧਾਨ ਨੂੰ ਅਗਰ ਸਨਮਾਨ ਕਿਸ ਨੇ ਦਿੱਤਾ ਹੈ, ਭਾਰਤੀ ਜਨਤਾ ਪਾਰਟੀ ਨੇ ਦਿੱਤਾ ਹੈ। ਸੰਵਿਧਾਨ ਦਿਵਸ ਦੇ ਨਾਮ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਭਾਰਤ ਦਾ ਸੰਵਿਧਾਨ ਦਿਵਸ ਛੱਬੀ ਨਵੰਬਰ ਨੂੰ ਮਨਾਇਆ ਜਾਂਦਾ। ਨਰਿੰਦਰ ਮੋਦੀ ਜੀ ਨੇ ਨਿਰਣੈ ਲਿਆ ਸੀ ਸੰਵਿਧਾਨ ਦੇ ਸਨਮਾਨ ਦੇ ਵਿੱਚ। ਔਰ ਦੂਸਰੇ ਪਾਸੇ ਸੰਵਿਧਾਨ ਦਾ ਘਾਣ ਕਰਨ ਵਾਲਿਆਂ ਦੀ ਅਗਰ ਗੱਲ ਕਰੀਏ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਫੋਟੋ ਲਗਾ ਕਰਕੇ ਉਹਨਾਂ ਨੂੰ ਆਪਣਾ ਆਈਡਲ ਦੱਸ ਕੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਇਹ ਕਾਂਗਰਸ ਵੋਟਾਂ ਤੇ ਲੈਂਦੇ ਰਹੀ ਉਹਨਾਂ ਦੇ ਨਾਮ ਦੇ ਉੱਤੇ। ਪਰ ਇਹ ਸਾਨੂੰ ਸਭ ਨੂੰ ਧਿਆਨ 'ਚ ਹੋਏਗਾ, ਅਗਰ ਨਹੀਂ ਹੈ ਤਾਂ ਵਿਸ਼ੇਸ਼ ਤੌਰ ਤੇ ਲੋਕਾਂ 'ਚ ਜਾ ਕੇ ਇਸ ਗੱਲ ਦਾ ਪ੍ਰਚਾਰ ਕਰਾਂਗੇ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜਦੋਂ ਚੋਣਾਂ ਦੇ ਵਿੱਚ ਖੜੇ ਸੀਗੇ, ਉਹਨਾਂ ਨੂੰ ਹਰਾਉਣ ਦਾ ਕੰਮ ਕਾਂਗਰਸ ਨੇ ਕੀਤਾ ਸੀ ਆਪਣਾ ਕੈਂਡੀਡੇਟ ਉਤਾਰ ਕਰਕੇ। ਬਾਬਾ ਸਾਹਿਬ ਨੂੰ ਚੁਣਾਵ ਹਰਾਇਆ ਇਸ ਕਾਂਗਰਸ ਨੇ।
ਇੱਥੋਂ ਤੱਕ ਨਹੀਂ, ਬਾਬਾ ਸਾਹਿਬ ਨੇ ਜਦੋਂ ਅੰਤਿਮ ਸਾਹ ਲਏ, ਉਹਨਾਂ ਨੇ ਪ੍ਰਾਣ ਤਿਆਗੇ ਤੇ ਉਹਨਾਂ ਦੀ ਸ਼ਵ ਯਾਤਰਾ ਜਦੋਂ ਕੱਢਣੀ ਸੀ, ਜਿਹਨੂੰ ਬਹੁਤ ਬੜੀ ਸ਼ਵ ਯਾਤਰਾ ਜਿਹੜੀ ਉਹਨਾਂ ਦੀ ਨਿਕਲਣੀ ਸੀਗੀ, ਉਸ ਦੌਰਾਨ ਕਾਂਗਰਸ ਨੇ ਪਰਮਿਸ਼ਨ ਨਹੀਂ ਸੀ ਦਿੱਤੀ। ਔਰ ਇਸੇ ਤਰ੍ਹਾਂ ਇੱਕ ਗੱਲ ਬੜੀ ਹੋਰ ਇੰਪੋਰਟੈਂਟ ਹੈ, ਬਾਬਾ ਸਾਹਿਬ ਜਦੋਂ ਚੁਣਾਵ ਲੜੇ ਸੀਗੇ, ਉਹਨਾਂ ਦੇ ਇਲੈਕਸ਼ਨ ਏਜੰਟ ਕੌਣ ਸੀਗੇ? ਉਹ ਜਨਸੰਘ ਦੇ ਕਾਰਜਕਰਤਾ ਸੀਗੇ। ਬੇਸਿਕਲੀ ਬੈਕਗ੍ਰਾਉਂਡ ਤੋਂ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਕਾਰਜਕਰਤਾ ਸੀਗੇ, ਸਵੈਮ ਸੇਵਕ ਸੀਗੇ, ਜੋ ਉਹਨਾਂ ਦੇ ਇਲੈਕਸ਼ਨ ਏਜੰਟ ਸੀ। ਇਸ ਗੱਲ ਦਾ ਸਾਨੂੰ ਪ੍ਰਚਾਰ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਉੱਨੀ ਸੌ ਸਤੱਤਰ ਦੇ ਵਿੱਚ ਜਨਸੰਘ ਦੇ ਇੱਕ ਕਾਰਜਕਰਤਾ ਨੇ ਲੈਟਰ ਲਿਖੀ ਹੈ ਪਾਰਲੀਮੈਂਟ ਨੂੰ, ਪਾਰਲੀਮੈਂਟ ਸੈਕਟਰੀ ਨੂੰ, ਕਿ ਇੱਥੇ ਸਾਰਿਆਂ ਦੀਆਂ ਸਟੈਚੂ ਲੱਗੀਆਂ ਹੋਈਆਂ, ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਵੀ ਲੱਗਣਾ ਚਾਹੀਦਾ ਹੈ। ਸੈਂਟਰਲ ਹਾਲ ਦੇ ਵਿੱਚੋਂ ਇਨ ਰਾਈਟਿੰਗ 'ਚ ਜਵਾਬ ਆਂਦਾ ਹੈ ਕਿ ਪਾਰਲੀਮੈਂਟ 'ਚ ਬਾਬਾ ਸਾਹਿਬ ਦਾ ਸਟੈਚੂ ਲੱਗਣ ਦੀ ਜਗ੍ਹਾ ਨਹੀਂ ਹੈ। ਔਨ ਰਿਕਾਰਡ ਚੀਜ਼ ਹੈ ਇਹ। ਇਹ ਕਾਂਗਰਸ ਦਾ ਇਸ ਸੰਵਿਧਾਨ ਦੇ ਪ੍ਰਤੀ ਅਸਲੀ ਚਿਹਰਾ ਹੈ। ਔਰ ਅਗਰ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਜਨਸੰਘ ਦੀ, ਰਾਸ਼ਟਰੀ ਸਵੈਮ ਸੇਵਕ ਸੰਘ ਦੀ, ਲਗਾਤਾਰ ਸੰਵਿਧਾਨ ਦੇ ਸਨਮਾਨ 'ਚ ਕੰਮ ਕੀਤਾ ਜਾ ਰਿਹਾ ਹੈ। ਇਹਨਾਂ ਨੇ ਆਪਣੇ ਆਪ ਨੂੰ ਤੇ ਭਾਰਤ ਰਤਨ ਦੇ ਦਿੱਤੇ, ਆਪਣੇ ਲੋਕਾਂ ਨੂੰ ਪਿਕ ਐਂਡ ਚੂਜ਼ ਕਰਕੇ ਭਾਰਤ ਰਤਨ ਦਿੱਤੇ, ਪਰ ਭੀਮ ਰਾਓ ਅੰਬੇਡਕਰ ਜੀ ਨੂੰ ਭਾਰਤ ਰਤਨ ਅਗਰ ਕਿਸੇ ਨੇ ਦਿੱਤਾ ਹੈ ਤਾਂ ਜਨਸੰਘ ਦੀ ਸਮਰਥਨ ਵਾਲੀ ਸਰਕਾਰ ਨੇ, ਯਾਨੀ ਕਿ ਭਾਰਤੀ ਜਨਤਾ ਪਾਰਟੀ ਨੇ। ਇਸੇ ਤਰ੍ਹਾਂ ਪੂਰੇ ਵਿਸ਼ਵ ਦੇ ਵਿੱਚ ਭਾਰਤ ਦਾ ਸੰਵਿਧਾਨ ਇੰਨਾ ਵਿਸਤ੍ਰਿਤ ਹੈ, ਸਾਰੇ ਸੰਵਿਧਾਨ ਨਾਲੋਂ ਸਭ ਤੋਂ ਬੈਸਟ ਸੰਵਿਧਾਨ ਅਗਰ ਦੁਨੀਆ 'ਚ ਭਾਰਤ ਦਾ ਸੰਵਿਧਾਨ ਹੈ, ਉਹ ਕਿਸ ਕਰਕੇ ਹੈ? ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇਣ ਹੈ। ਉਹਨਾਂ ਦੇ ਕਰ ਕਮਲਾਂ ਦੇ ਨਾਲ, ਜਿਵੇਂ ਭੁਪਿੰਦਰ ਜੀ ਨੇ ਦੱਸਿਆ, ਐਸਾ ਵਿਸਤ੍ਰਿਤ ਸੰਵਿਧਾਨ ਸਾਨੂੰ ਮਿਲਿਆ ਹੈ। ਉਸ ਸੰਵਿਧਾਨ ਨੂੰ ਕਾਪੀ ਕਰਦੇ ਹੋਏ ਬੀਜੇਪੀ ਨੇ ਕੀ ਕੀਤਾ ਹੈ, ਨਰਿੰਦਰ ਮੋਦੀ ਜੀ ਨੇ ਕੀ ਕੀਤਾ ਹੈ? ਅਸੀਂ ਸੁਣਦੇ ਹਾਂ ਅਕਸਰ ਭੀਮ ਐਪ। ਜਦੋਂ ਉਹਨਾਂ ਨੇ ਭੀਮ ਐਪ ਲਾਂਚ ਕੀਤਾ, ਇਸ ਦੇਸ਼ ਦਾ ਸਾਰਾ ਫਾਈਨੈਂਸ਼ੀਅਲ ਸਿਸਟਮ ਸਟਰਕਚਰ ਜਿਹੜਾ ਭੀਮ ਐਪ ਦੇ ਮਾਧਿਅਮ ਨਾਲ ਚੱਲਦਾ ਹੈ। ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕੋਟ ਕੀਤਾ ਸੀ ਕਿ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਕਿਤਾਬ ਲਿਖੀ ਜਿਹਦਾ ਨਾਮ ਸੀ ਦਾ ਕਨਸੈਪਟ ਆਫ ਰੁਪੀ। ਉਹਦੇ 'ਚ ਉਹਨਾਂ ਨੇ ਲਿਖਿਆ ਕਿ ਇਸ ਦੇਸ਼ ਦਾ ਫਾਈਨੈਂਸ਼ੀਅਲ ਸਟਰਕਚਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਫਾਈਨੈਂਸ਼ੀਅਲ ਪਾਲਿਸੀਆਂ ਕਿਸ ਤਰ੍ਹਾਂ ਦਾ ਹੋਣੀਆਂ ਚਾਹੀਦੀਆਂ, ਤਾਂ ਹੀ ਇਹ ਦੇਸ਼ ਵਿਸ਼ਵ ਗੁਰੂ ਬਣੇਗਾ। ਇਨ ਬਿਨ ਉਸ ਕਿਤਾਬ ਨੂੰ ਕਾਪੀ ਮਾਰਦਿਆਂ ਹੋਇਆਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਵਿਚਾਰਾਂ ਨੂੰ ਭੀਮ ਐਪ ਬਣਾਇਆ ਔਰ ਦੇਸ਼ ਦੇ ਵਿੱਚ ਫਾਈਨੈਂਸ਼ੀਅਲ ਸਟਰਕਚਰ ਲਾਗੂ ਕੀਤਾ, ਜਿਹੜਾ ਕਾਂਗਰਸੀਆਂ ਨੇ ਵਿਰੋਧ ਕੀਤਾ। ਇਹ ਗੱਲ ਸਾਨੂੰ ਲੋਕਾਂ ਤੱਕ ਲਿਜਾਣ ਦੀ, ਪ੍ਰਚਾਰ ਪ੍ਰਸਾਰ ਕਰਨ ਦੀ ਲੋੜ ਹੈ। ਇਸੇ ਤਰ੍ਹਾਂ ਦੇ ਨਾਲ ਸਾਡੇ ਸਮਾਜ ਲਈ, ਖਾਸ ਕਰ ਅਨੁਸੂਚਿਤ ਜਾਤੀ ਸਮਾਜ ਦੇ ਲਈ ਬਹੁਤ ਵੱਡੀ ਦੇਣ ਹੈ ਭਾਰਤੀ ਜਨਤਾ ਪਾਰਟੀ ਦੀ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ। ਜਿਵੇਂ ਅਸੀਂ ਗੱਲ ਕਰੀਏ, ਸਾਡੇ ਜਿਹੜੇ ਸਾਡੇ ਰਹਿਬਰ ਨੇ, ਸਾਡੇ ਮਹਾਪੁਰਸ਼ ਨੇ, ਸਾਡੇ ਸੰਤ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਬੀਜੇਪੀ ਨੇ ਕੀ ਕੀਤਾ ਹੈ? ਮਹੂ ਦੇ ਵਿੱਚ ਇੱਕ ਸੌ ਇੱਕ ਕਰੋੜ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਭਵਯ ਮੰਦਿਰ ਬਣਿਆ ਹੈ। ਔਰ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਯੂਪੀ ਦੇ ਵਿੱਚ ਕਾਸ਼ੀ, ਸ਼ਾਇਦ ਉਹ ਮੈਂ ਜ਼ਿਲ੍ਹਾ ਕਾਨਪੁਰ ਦੇ ਵਿੱਚ ਉਹਨਾਂ ਦਾ ਇੱਕ ਅਕੈਡਮੀ, ਇੰਟਰਨੈਸ਼ਨਲ ਰਿਸਰਚ ਸੈਂਟਰ ਬਣਾਇਆ ਸਤਿਗੁਰੂ ਕਬੀਰ ਮਹਾਰਾਜ ਜੀ ਨੂੰ ਸਮਰਪਿਤ ਕਰਦੇ ਹੋਏ ਇੰਟਰਨੈਸ਼ਨਲ ਲੈਵਲ ਦੇ ਉੱਤੇ ਉੱਥੇ ਸਟੱਡੀ ਹੋ ਰਹੀ ਹੈ। ਇਸੇ ਤਰ੍ਹਾਂ ਸਾਡੇ ਭਗਵਾਨ ਵਾਲਮੀਕੀ ਜੀ ਨੂੰ ਸਮਰਪਿਤ ਕਰਦੇ ਹੋਏ ਉਹਨਾਂ ਨੇ ਜੋ ਅਯੋਧਿਆ ਦੇ ਵਿੱਚ ਏਅਰਪੋਰਟ ਦਾ ਨਾਮਕਰਨ ਕੀਤਾ, ਯਾਨੀ ਕਿ ਭਾਰਤੀ ਜਨਤਾ ਪਾਰਟੀ ਦੇ ਜੋ ਆਦਰਸ਼ ਨੇ ਉਹ ਇਸ ਦੇਸ਼ ਨੂੰ ਅੱਗੇ ਲੈ ਜਾਣ ਵਾਸਤੇ, ਇਸ ਦੇਸ਼ ਨੂੰ ਦਸ਼ਾ ਔਰ ਦਿਸ਼ਾ ਦੇਣ ਵਾਸਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਉਹਨਾਂ ਦੀਆਂ ਨੀਤੀਆਂ ਦੇ ਉੱਤੇ ਚੱਲਦੇ ਹੋਏ ਭਾਰਤੀ ਜਨਤਾ ਪਾਰਟੀ ਲਗਾਤਾਰ ਕੰਮ ਕਰ ਰਹੀ ਹੈ। ਔਰ ਇਸ ਇਸ ਦੇ ਨਾਤੇ ਸਾਡਾ ਵੀ ਫਰਜ਼ ਬਣਦਾ ਕਿ ਇਹ ਜਿਹੜੀਆਂ ਗੱਲਾਂ ਨੇ ਅਸੀਂ ਜਾ ਕੇ ਲੋਕਾਂ ਤੱਕ ਇਹਦਾ ਪ੍ਰਚਾਰ ਪ੍ਰਸਾਰ ਕਰੀਏ ਕਿ ਭਾਜਪਾ ਸੰਵਿਧਾਨ ਦੇ ਸਨਮਾਨ ਦੇ ਵਿੱਚ ਹੈ, ਭਾਜਪਾ ਸੰਵਿਧਾਨ ਨੂੰ ਇਨ ਬਿਨ ਲਾਗੂ ਕਰ ਰਹੀ ਹੈ। ਔਰ ਜਿਹੜੇ ਲੋਕ ਸਾਡੇ ਖਿਲਾਫ ਦੁਸ਼ਪ੍ਰਚਾਰ ਕਰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਆਉਣ ਨਾਲ ਆਰਕਸ਼ਣ ਖਤਮ ਹੋ ਜਾਏਗਾ, ਸੰਵਿਧਾਨ ਖਤਮ ਹੋ ਜਾਏਗਾ, ਇਹ ਨਿਰੀ ਬਕਵਾਸ ਹੈ, ਕਿਉਂਕਿ ਇਸ ਦੇਸ਼ ਦਾ ਮਹਾਮਹਿਮ ਰਾਸ਼ਟਰਪਤੀ ਅਗਰ ਕਿਸੇ ਨੂੰ ਬਣਾਇਆ, ਦਲਿਤ ਨੂੰ, ਤਾਂ ਉਹ ਭਾਰਤੀ ਜਨਤਾ ਪਾਰਟੀ ਨੇ ਹੀ ਬਣਾਇਆ। ਅਗਰ ਇਸ ਦੇਸ਼ ਦੇ ਵਿੱਚ ਬਹੁਤ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਐਸਸੀ ਸਮਾਜ ਅੱਜ ਜਾ ਪਾ ਰਿਹਾ ਹੈ ਤਾਂ ਉਹ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਦੇ ਕਰਕੇ ਹੀ ਜਾ ਪਾ ਰਿਹਾ ਹੈ। ਸੋ ਇੰਨਾ ਹੀ ਕਹਾਂਗਾ ਔਰ ਅੰਤ ਦੇ ਵਿੱਚ ਅੱਜ ਦੇ ਦਿਨ ਦੀ ਆਪ ਸਭ ਨੂੰ ਵਧਾਈ ਵੀ ਦੇਵਾਂਗਾ। ਇਹਦੇ ਨਾਲ ਨਾਲ ਇੱਕ ਅਪੇਖਸ਼ਾ ਵੀ ਕਰਾਂਗੇ ਅਸੀਂ, ਐਸਸੀ ਮੋਰਚਾ ਦੇ ਜ਼ਿਲ੍ਹਾ ਅਧਿਅਕਸ਼ ਬੈਠੇ ਇਹਨਾਂ ਦੀ ਅਧਿਅਕਸ਼ਤਾ 'ਚ, ਇਹਨਾਂ ਦੇ ਦਸ਼ਾ ਔਰ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਇਸ ਗੱਲ ਦਾ ਇੱਕ ਪ੍ਰਚਾਰ ਜਨ ਜਨ ਤੱਕ ਜਾ ਕਰਕੇ ਕਰੀਏ ਕਿ ਸੰਵਿਧਾਨ ਦੇ ਸਨਮਾਨ 'ਚ ਭਾਰਤੀ ਜਨਤਾ ਪਾਰਟੀ ਮੈਦਾਨ 'ਚ, ਕਿਉਂਕਿ ਆਉਣ ਵਾਲੇ ਸਮੇਂ 'ਚ ਸਾਨੂੰ ਇਹ ਫਿਰ ਦੁਸ਼ਪ੍ਰਚਾਰ ਕਰਨਗੇ। ਇਨ ਦੁਸ਼ਪ੍ਰਚਾਰ ਨੂੰ ਕਾਊਂਟਰ ਕਰਨ ਵਾਸਤੇ ਸਾਡੇ ਕੋਲੇ ਫੈਕਟਸ ਹੋਣੇ ਚਾਹੀਦੇ ਨੇ, ਸਾਡੇ ਕੋਲੇ ਫਿਗਰਸ ਹੋਣੀਆਂ ਚਾਹੀਦੀਆਂ ਤਾਂ ਕਿ ਅਸੀਂ ਇਹਨਾਂ ਦਾ ਮੂੰਹ ਤੋੜ ਜਵਾਬ ਦੇ ਪਾਈਏ। ਇਸ ਉਮੀਦ ਦੇ ਨਾਲ ਆਪ ਸਭ ਕਾਰਜਕਰਤਾ ਪਦਾਧਿਕਾਰੀ ਇੱਥੇ ਆਏ ਇਸ ਕਾਰਜਕ੍ਰਮ ਦੀਆਂ, ਸੰਵਿਧਾਨ ਦਿਵਸ ਦੀ ਆਪ ਨੂੰ ਇੱਕ ਵਾਰ ਫਿਰ ਤੋਂ ਵਧਾਈਆਂ। ਅੱਗੇ ਆਉਣ ਵਾਲੇ ਚੁਣਾਵਾਂ ਦੇ ਵਿੱਚ ਵੀ ਸਾਡੇ ਮਾਨਯ ਜ਼ਿਲ੍ਹਾ ਅਧਿਅਕਸ਼ ਬੈਠੇ ਨੇ, ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਲੱਗਾਂਗੇ, ਜੁਟਾਂਗੇ ਔਰ ਭਾਰਤੀ ਜਨਤਾ ਪਾਰਟੀ ਕਾਰਪੋਰੇਸ਼ਨ ਬਣਾਏਗੀ। ਐਸੀ ਅਪੇਖਸ਼ਾ ਦੇ ਨਾਲ ਆਪਣੀ ਵਾਣੀ ਨੂੰ ਵਿਰਾਮ ਦਿੰਦਾ ਹਾਂ। ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ।
ਧੰਨਵਾਦ ਮੋਹਿਤ ਭਾਰਦਵਾਜ ਜੀ ਦਾ, ਜਿਨ੍ਹਾਂ ਨੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਅੱਜ ਦੇ ਸੰਬੰਧ ਵਿੱਚ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਜੀ, ਉਹ ਵੀ ਆਪਣੇ ਇਸ ਸੰਬੰਧ ਵਿੱਚ ਆਪਣੇ ਵਿਚਾਰ ਰੱਖਣਗੇ। ਸੁਸ਼ੀਲ ਸ਼ਰਮਾ।
ਬਹੁਤ ਹੀ ਸਤਿਕਾਰਯੋਗ ਸਾਡੇ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ ਦੇ ਪ੍ਰਧਾਨ ਅਜਮੇਰ ਬਾਦਲ ਜੀ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਅੱਜ ਦਾ ਇਹ ਕਾਰਜਕ੍ਰਮ ਹੋ ਰਿਹਾ ਹੈ, ਔਰ ਵਿਸ਼ੇਸ਼ ਰੂਪ ਦੇ ਵਿੱਚ ਇਸ ਕਾਰਜਕ੍ਰਮ ਦੇ ਵਿੱਚ ਆਏ ਸਾਡੇ ਪੰਜਾਬ ਦੇ ਉਪ ਪ੍ਰਧਾਨ, ਦੇ ਮਹਾਮੰਤਰੀ ਰਹੇ ਔਰ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਬੜੇ ਭਾਈ ਬਾਘਾ ਜੀ, ਉਹਨਾਂ ਦੇ ਨਾਲ ਮੋਹਿਤ ਜੀ, ਸਾਡੇ ਪੁਰਾਣੇ ਕਾਰਜਕਰਤਾ ਸਾਥੀ ਹੈ ਅਸ਼ੋਕ ਸਰੀਨ ਜੀ, ਸਾਰੇ ਕਾਰਜਕਰਤਾ ਸਾਥੀ। ਅੱਜ ਅਸੀਂ ਪਚੱਤਰਵੀਂ ਵਰ੍ਹੇਗੰਢ ਜਿਹੜੀ ਹੈ ਉਹ ਸੰਵਿਧਾਨ ਦਿਵਸ ਦੀ ਮਨਾ ਰਹੇ ਹਾਂ। ਜਦੋਂ ਦੇਸ਼ ਦੀ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀਗਾ ਔਰ ਦੂਸਰੇ ਪਾਸੇ ਜਦੋਂ ਦੇਸ਼ ਨੂੰ ਆਜ਼ਾਦੀ ਮਿਲਣ ਦਾ ਕੰਮ ਸ਼ੁਰੂ ਹੋਇਆ, ਸਾਰੀਆਂ ਸੰਭਾਵਨਾਵਾਂ, ਸਾਰੇ ਸਾਹਮਣੇ ਆ ਗਈਆਂ ਕਿ ਹੁਣ ਦੇਸ਼ ਆਜ਼ਾਦ ਹੋ ਰਿਹਾ ਹੈ, ਸੋ ਦੇਸ਼ ਨੂੰ ਕਿਵੇਂ ਚਲਾਉਣਾ, ਕਿਸ ਨੀਤੀ ਦੇ ਉੱਤੇ ਸਾਡਾ ਦੇਸ਼ ਚੱਲੇਗਾ, ਕਿਆ ਇਹ ਤਾਨਾਸ਼ਾਹ ਦੇਸ਼ ਬਣੇਗਾ, ਕਿਆ ਇਹ ਰਾਜਸ਼ਾਹੀ ਦੇਸ਼ ਬਣੇਗਾ, ਕਿਆ ਇਹ ਲੋਕਤਾਂਤਰਿਕ ਦੇਸ਼ ਬਣੇਗਾ। ਸੋ ਉਸ ਵਿਸ਼ੇ ਨੂੰ ਲੈ ਕੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਔਰ ਉਹਨਾਂ ਦੀ ਟੀਮ, ਮੈਂ ਕਹਿ ਸਕਦਾ ਕਿ ਉਹ ਸਾਰੇ ਸ਼ਿਲਪਕਾਰ ਜਿਨ੍ਹਾਂ ਦੀ ਇੱਕ ਰਸਤਾ ਦਿਖਾਉਣ ਦਾ ਉਹਨੂੰ ਸ਼ਿਲਪਕਾਰਾਂ ਨੂੰ ਕੰਮ ਕੀਤਾ ਬਾਬਾ ਸਾਹਿਬ ਨੇ, ਔਰ ਇੱਕ ਐਸੇ ਸੰਵਿਧਾਨ ਦੀ ਰਚਨਾ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਰਤ, ਜਿਹਨੂੰ ਅੱਜ ਮਾਣ ਹੈ ਕਿ ਭਾਰਤ ਵਿਸ਼ਵ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਹੈ, ਉਹ ਕੰਮ ਬਾਬਾ ਸਾਹਿਬ ਅੰਬੇਦਕਰ ਤੇ ਉਹਨਾਂ ਦੀ ਟੀਮ ਨੇ ਕੀਤਾ। ਔਰ ਭਾਰਤ ਦਾ ਲੋਕਤੰਤਰ ਸ਼ਕਤੀਸ਼ਾਲੀ ਲੋਕਤੰਤਰ ਹੋਣਾ ਚਾਹੀਦਾ, ਇਹਦੀ ਵਿਵਸਥਾ ਵੀ ਭਾਰਤੀ ਸੰਵਿਧਾਨ ਦੇ ਵਿੱਚ ਕੀਤੀ। ਔਰ ਪਿਛਲੇ ਸੈਂਕੜਾ ਸਾਲਾਂ ਦੇ ਗੁਲਾਮੀ ਤੋਂ ਬਾਅਦ ਜਦੋਂ ਭਾਰਤ ਖੋਖਲਾ ਹੋ ਗਿਆ ਸੀਗਾ, ਜਦੋਂ ਮੁਗਲਾਂ ਔਰ ਅੰਗਰੇਜ਼ਾਂ ਦੇ ਸ਼ਾਸਨ ਤੋਂ ਬਾਅਦ ਭਾਰਤ ਬਿਲਕੁਲ ਖੋਖਲਾ ਹੋ ਗਿਆ, ਉਹਨੂੰ ਇੱਕ ਨਈ ਦਿਸ਼ਾ ਦੇਣ ਦੇ ਲਈ, ਭਾਰਤ ਨੂੰ ਸਸ਼ਕਤ ਕਰਨ ਦੇ ਲਈ ਇੱਕ ਐਸੇ ਸੰਵਿਧਾਨ ਦੀ ਜ਼ਰੂਰਤ ਸੀ ਜਿਹੜੀ ਭਾਰਤ ਨੂੰ ਇੱਕ ਸਹੀ ਦਿਸ਼ਾ 'ਚ ਅੱਗੇ ਵਧਾ ਸਕੇ। ਉਹ ਬਾਬਾ ਸਾਹਿਬ ਅੰਬੇਦਕਰ ਤੇ ਉਹਨਾਂ ਦੀ ਟੀਮ ਨੇ ਸਾਨੂੰ ਦਿੱਤੀ। ਔਰ ਮੋਹਿਤ ਜੀ ਨੇ ਬੜੀ ਡਿਟੇਲ ਦੇ ਵਿੱਚ ਗੱਲ ਕਹੀ ਕਿ ਬਾਬਾ ਸਾਹਿਬ ਦਾ ਵਿਚਾਰ ਕੀ ਸੀ। ਪੂਰੇ ਵਿਸ਼ਵ ਦੇ ਵਿੱਚੋਂ ਜਿੰਨੇ ਸੰਵਿਧਾਨ ਸੀਗੇ, ਉਹਨਾਂ ਸੰਵਿਧਾਨਾਂ ਦੇ ਵਿੱਚੋਂ ਜਿਹੜੇ ਅੱਛੇ ਅੱਛੇ ਨਿਯਮ ਸੀ, ਅੱਛੇ ਅੱਛੇ ਮੈਂ ਕਹਿ ਸਕਦਾ ਉਹਨਾਂ ਬਾਗਾਂ ਦੇ ਵਿੱਚੋਂ, ਉਹਨਾਂ ਬਗੀਚਿਆਂ ਦੇ ਵਿੱਚੋਂ ਜਿਹੜੇ ਅੱਛੇ ਅੱਛੇ ਫੁੱਲ ਸੀਗੇ, ਉਹਨਾਂ ਫੁੱਲਾਂ ਨੂੰ ਲਿਆ ਕੇ ਭਾਰਤੀ ਸੰਵਿਧਾਨ ਦੇ ਗੁਲਦਸਤੇ ਦੇ ਵਿੱਚ ਸਜਾਇਆ। ਸੋ ਇਹ ਕੰਮ ਸੌਖਾ ਨਹੀਂ ਸੀ। ਉਹ ਬੜੇ ਦੂਰਦਰਸ਼ੀ ਸੀਗੇ ਕਿ ਭਾਰਤ ਨੂੰ ਇੱਕ ਨਵੀਂ ਦਿਸ਼ਾ ਦੇਣ ਲਈ, ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਦੇ ਲਈ ਅਗਰ ਕੋਈ ਕੰਮ ਚੀਜ਼ ਆਏਗੀ ਤਾਂ ਭਾਰਤ ਦਾ ਸੰਵਿਧਾਨ ਆਏਗਾ। ਸੋ ਕਾਰਜਕਰਤਾ ਸਾਥੀਓ, ਕਾਂਗਰਸ ਪਾਰਟੀ ਦੀ ਗੱਲ ਮੋਹਿਤ ਜੀ ਨੇ ਕੀਤੀ ਹੈ, ਮਗਰ ਦੇਸ਼ ਦੀ ਆਜ਼ਾਦੀ ਤੱਕ ਕ੍ਰਾਂਤੀਕਾਰੀ ਲੜਦੇ ਰਹੇ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦਾ ਸ਼ੋਸ਼ਣ ਕਰਨ ਦਾ ਕੰਮ ਕਾਂਗਰਸ ਨੇ ਕੀਤਾ ਔਰ ਭਾਰਤ ਨੂੰ ਪਿਆਰ ਕਰਨ ਵਾਲੇ ਕਾਰਜਕਰਤਾ ਸ਼ੋਸ਼ਿਤ ਹੁੰਦੇ ਰਹੇ ਔਰ ਉਹ ਲੜਦੇ ਰਹੇ। ਸੋ ਜਿਹੜਾ ਵਿਜ਼ਨ ਸੀ, ਅੱਜ ਜਦੋਂ ਅਸੀਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰਦੇ ਹਾਂ, ਪੰਡਿਤ ਦੀਨ ਦਿਆਲ ਜੀ ਦੀ ਗੱਲ ਕਰਦੇ ਹਾਂ, ਜਦੋਂ ਸਮਾਜਵਾਦ ਔਰ ਪੂੰਜੀਵਾਦ ਦੀ ਪੂਰੀ ਚਰਮ ਸੀਮਾ ਦੇ ਉੱਤੇ ਪੂਰੇ ਵਿਸ਼ਵ ਦੇ ਵਿੱਚ ਚੱਲ ਰਿਹਾ ਸੀਗਾ, ਕਿ ਕਿਆ ਪੂੰਜੀਵਾਦ ਹੋਣਾ ਚਾਹੀਦਾ ਜਾਂ ਸਮਾਜਵਾਦ ਹੋਣਾ ਚਾਹੀਦਾ। ਸੰਵਿਧਾਨ ਦੇ ਵਿੱਚ ਮਿਸ਼ਰਿਤ ਅਰਥ ਵਿਵਸਥਾ ਦੀ ਗੱਲ ਕੀਤੀ ਗਈ ਸੀ। ਉਸ ਵੇਲੇ ਪੰਡਿਤ ਦੀਨ ਦਿਆਲ ਜੀ ਨੇ ਜਿਹੜਾ ਇਕਾਤਮ ਮਾਨਵਵਾਦ ਦੀ ਗੱਲ ਕੀਤੀ ਕਿ ਭਾਰਤ ਦਾ ਦੀਨ ਦੁਖੀਆ ਪਿਛੜੇ ਵਰਗ ਦਾ ਜਿਹੜਾ ਵਿਅਕਤੀ ਹੈ, ਜਿਹੜਾ ਪੰਕਤੀ ਦੀ ਆਖਰੀ ਲਾਈਨ ਦੇ ਵਿੱਚ ਬੈਠਾ ਹੈ, ਉਹਨੂੰ ਉਹ ਸਾਰੀਆਂ ਸੁਵਿਧਾਵਾਂ ਭਾਰਤ ਦੇ ਉਹ ਲੋਕਾਂ ਲਈ ਜਿਨ੍ਹਾਂ ਨੂੰ ਉਸ ਚੀਜ਼ ਦੀ ਲੋੜ ਹੈ। ਸੋ ਜਿਹੜਾ ਵਿਜ਼ਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਰੱਖਿਆ ਸੀ, ਉਸ ਵਿਜ਼ਨ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਇਹ ਸਰਕਾਰ ਵਰਤਮਾਨ ਨਰਿੰਦਰ ਭਾਈ ਮੋਦੀ ਦੀ ਕਰਦੀ ਪਈ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕਰ ਰਹੀ ਹੈ। ਮਗਰ ਪ੍ਰੇਰਣਾ ਕਿੱਥੋਂ ਹੈ? ਪ੍ਰੇਰਣਾ ਸਾਡੇ ਪਵਿੱਤਰ ਗ੍ਰੰਥ, ਮੈਂ ਕਹਿ ਸਕਦਾ ਪਵਿੱਤਰ ਔਰ ਪਰਮ ਪਵਿੱਤਰ ਸੰਵਿਧਾਨ ਤੋਂ ਆ ਰਹੀ ਹੈ।
ਹੈਲੋ।
ਸਾਨੂੰ ਜਿਹੜੇ ਸਾਡੇ ਫੰਡਾਮੈਂਟਲ ਰਾਈਟਸ ਸਾਨੂੰ ਦਿੱਤੇ ਹੈ, ਪਹਿਲੇ ਸੱਤ ਸੀ, ਫਿਰ ਛੇ ਹੋਏ, ਇੱਕ ਸਸਪੈਂਡ ਹੋਇਆ। ਸਾਨੂੰ ਮੋਰਲ ਡਿਊਟੀਆਂ ਦਿੱਤੀਆਂ, ਫੰਡਾਮੈਂਟਲ ਡਿਊਟੀਆਂ ਦਿੱਤੀਆਂ। ਅੱਜ ਇੱਕ ਸਮੇਂ ਸੀ ਕਾਂਗਰਸ ਨੇ ਜਦੋਂ ਸੰਵਿਧਾਨ ਲਾਗੂ ਹੋਇਆ, ਸਭ ਕੁਝ ਹੋਇਆ, ਤਾਂ ਸਾਨੂੰ ਅਧਿਕਾਰ ਚਾਹੀਦਾ, ਸਾਨੂੰ ਅਧਿਕਾਰ ਚਾਹੀਦਾ, ਮਗਰ ਸਾਡੀ ਜ਼ਿੰਮੇਵਾਰੀ ਕੀ ਹੈ, ਉਹ ਕਿਹੜੇ ਕਿਹੜੀਆਂ ਕਰਤੱਵ ਜਿਹੜੇ ਅਸੀਂ ਨਿਰਵਾਹ ਕਰਨੇ ਆ, ਉਹਨਾਂ ਬਾਰੇ ਕੋਈ ਚਿੰਤਾ ਨਹੀਂ ਕਰਦਾ ਸੀਗਾ। ਮਗਰ ਅੱਜ ਦੀ ਵਰਤਮਾਨ ਸਰਕਾਰ ਨੇ ਕਿਹਾ ਕਿ ਭਾਈ ਦੇਸ਼ ਦੇ ਵਿੱਚ ਸਮਾਜਿਕ ਸਮਰਸਤਾ ਹੋਣੀ ਚਾਹੀਦੀ ਹੈ। ਸਾਡਾ ਦੇਸ਼ ਅੱਗੇ ਤਾਂ ਵੱਧ ਸਕੇਗਾ ਕਿ ਐਜੂਕੇਸ਼ਨ ਵਧੀਆ ਹੋਵੇ, ਹੈਲਥ ਸਿਸਟਮ ਵਧੀਆ ਹੋਵੇ। ਅਸੀਂ ਭਾਰਤ ਦੇ ਵਿੱਚ ਇਹ ਸਫਾਈ ਅਭਿਆਨ ਕੀਤਾ ਨਾ ਸਾਰੇ ਲੋਕਾਂ ਨੇ ਕਿ ਸਵੱਛਤਾ ਹੋਣੀ ਚਾਹੀਦੀ ਹੈ। ਇਹ ਸਾਡੀਆਂ ਡਿਊਟੀਆਂ ਨੇ ਛੋਟੀਆਂ ਛੋਟੀਆਂ, ਕੁਝ ਐਸੀਆਂ ਡਿਊਟੀਆਂ ਨੇ ਜਿਹੜੀਆਂ ਕਿਤੇ ਲਿਖਤ ਨਹੀਂ ਹੈ, ਮਗਰ ਮੌਲਿਕ ਰੂਪ ਦੇ ਵਿੱਚ ਪ੍ਰਥਾਵਾਂ ਦੇ ਵਿੱਚ ਸਾਨੂੰ ਮਿਲੀਆਂ, ਉਹਨਾਂ ਦੇ ਪ੍ਰਤੀ ਵੀ ਸਾਨੂੰ ਜਾਗਰੂਕ ਕਰਨ ਦਾ ਕੰਮ ਜਿਹੜਾ ਹੈ ਸਰਕਾਰ ਨੇ ਕੀਤਾ। ਸੋ ਮੈਂ ਕਹਿ ਸਕਦਾ ਕਿ ਸਾਡੇ ਪਵਿੱਤਰ ਗ੍ਰੰਥ ਸੰਵਿਧਾਨ ਦੀ ਅਗਰ ਕਿਸੇ ਨੇ ਪੂਰਨ ਰੂਪ ਦੇ ਵਿੱਚ ਪਾਲਣਾ ਕੀਤੀ ਹੈ ਤੇ ਸੰਵਿਧਾਨ ਸਾਨੂੰ ਕੀ ਕਹਿਣਾ ਚਾਹੁੰਦਾ ਹੈ, ਕੀ ਦਰਸਾਉਣਾ ਚਾਹੁੰਦਾ, ਭਾਰਤ ਨੂੰ ਕਿੱਧਰ ਲੈ ਕੇ ਜਾਣਾ ਚਾਹੁੰਦਾ ਹੈ, ਉਹਦੇ ਨਾਲ ਓਤਪ੍ਰੋਤ ਨੀਤੀਆਂ ਅਗਰ ਕਿਸੇ ਨੇ ਬਣਾਈਆਂ ਤਾਂ ਵਰਤਮਾਨ ਸਰਕਾਰ ਨੇ ਬਣਾਈਆਂ। ਸੋ ਅੱਜ ਦਾ ਦਿਨ ਸਾਡੇ ਲਈ ਬੜਾ ਮਹੱਤਵਪੂਰਨ ਦਿਨ ਹੈ। ਇਹ ਇਕੱਲਾ ਐਸਸੀ ਮੋਰਚੇ ਨਾਲ ਜੁੜਿਆ ਵਿਸ਼ੇ ਨਹੀਂ ਹੈ ਕਿ ਐਸਸੀ ਮੋਰਚਾ ਦੇ ਲੋਕ ਆਏ, ਸੰਵਿਧਾਨ ਤਾਂ ਸਾਰੇ ਦਾ ਨਾ, ਮੈਂ ਵੀ ਉਸੇ ਸੰਵਿਧਾਨ ਦੇ ਨੀਚੇ ਆ, ਤੁਸੀਂ ਵੀ ਉਸੇ ਸੰਵਿਧਾਨ ਦੇ ਨੀਚੇ ਹੈ, ਮਗਰ ਇੱਕ ਸਾਡੀ ਡਿਊਟੀ ਬਣ ਜਾਂਦੀ ਹੈ ਕਿ ਇਹਨੂੰ ਅੱਗੇ ਗੱਲਾਂ ਨੂੰ ਲੈ ਕੇ ਜਾਈਏ ਔਰ ਜਿਹੜੀ ਵਾਸਤਵਿਕਤਾ ਸਮਾਜ ਦੇ ਅੱਗੇ ਲੈ ਕੇ ਜਾਈਏ। ਹੁਣ ਚੁਣਾਵਾਂ 'ਚ ਦੇਖੋ ਕਿੰਨਾ ਦੁਸ਼ਪ੍ਰਚਾਰ ਕੀਤਾ ਕਿ ਬੀਜੇਪੀ ਆਏਗੀ ਸੰਵਿਧਾਨ 'ਚ ਖਤਮ ਕਰ ਦੇਗੀ, ਮਗਰ ਜਿੰਨਾ ਸੰਵਿਧਾਨ ਦੇ ਲਈ ਕੰਮ ਬਚਾਉਣ ਦੇ ਲਈ, ਸੰਵਿਧਾਨ ਨੂੰ ਅੱਗੇ ਵਧਾਉਣ ਦੇ ਲਈ ਬੀਜੇਪੀ ਨੇ ਕੀਤਾ, ਕਿਸੇ ਪੋਲੀਟੀਕਲ ਪਾਰਟੀ ਨੇ ਨਹੀਂ ਕੀਤਾ। ਸੋ ਆਪਾਂ ਅੱਜ ਇਸ ਖੁਸ਼ੀ ਦੇ ਦਿਹਾੜੇ 'ਚ ਆਏ, ਅਸੀਂ ਪਚੱਤਰਵੀਂ ਵਰ੍ਹੇਗੰਢ ਮਨਾ ਰਹੇ ਹਾਂ। ਤੁਹਾਨੂੰ ਸਾਰੇ ਕਾਰਜਕਰਤਾਵਾਂ ਨੂੰ ਅੱਜ ਦੇ ਇਸ ਦਿਹਾੜੇ ਦੇ ਉੱਤੇ ਬਹੁਤ ਬਹੁਤ ਵਧਾਈਆਂ ਤੇ ਸ਼ੁਭਕਾਮਨਾਵਾਂ। ਭਾਰਤ ਮਾਤਾ ਦੀ ਜੈ।
ਧੰਨਵਾਦ ਜ਼ਿਲ੍ਹਾ ਪ੍ਰਧਾਨ ਜੀ ਸੁਸ਼ੀਲ ਸ਼ਰਮਾ ਜੀ ਨੇ ਵਿਸਥਾਰ ਰੂਪ ਜਾਣਕਾਰੀ ਦਿੱਤੀ ਹੈ। ਸਾਥੀਓ, ਸਮਾਂ ਕਾਫੀ ਹੋ ਚੁੱਕਾ, ਵਕਤਾ ਸਾਡੇ ਕੋਲ ਹੋਰ ਵੀ ਹਨ, ਅਸ਼ੋਕ ਸਿੰਘ ਜੀ ਬੈਠੇ ਹਨ, ਗੁਰਪ੍ਰੀਤ ਜੀ ਹਨ, ਪਿੱਛੇ ਰੋਸ਼ਨ ਜੀ ਬੈਠੇ ਆ, ਮੈਂ ਥਾਪਾ ਜੀ ਬੈਠੇ ਸਾਡੇ ਮੰਡਲ ਪ੍ਰਧਾਨ। ਮੈਂ ਹੁਣ ਸਾਡੇ ਜਿਹੜੇ ਮੁੱਖ ਮਹਿਮਾਨ ਅੱਜ ਦੇ ਹਾਜ਼ਰ ਹੋਏ Rajesh Bagha ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਉਹ ਇਸ ਸੰਬੰਧ ਵਿੱਚ ਆਪਣੇ ਵਿਚਾਰ ਰੱਖਣਗੇ। Rajesh Bagha ਜੀ।
ਭਾਰਤ ਮਾਤਾ ਕੀ ਜੈ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅੱਜ ਸੰਵਿਧਾਨ ਦਿਵਸ ਤੇ ਜ਼ਿਲ੍ਹਾ ਜਲੰਧਰ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦੇ ਇਸ ਕਾਰਜਕ੍ਰਮ 'ਚ ਵਿਸ਼ੇਸ਼ ਤੌਰ ਤੇ ਹਾਜ਼ਰ ਸਾਡੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਜੀ, ਮੋਹਿਤ ਭਾਰਦਵਾਜ ਜੀ, ਸਾਡੇ ਐਡਵੋਕੇਟ ਅਸ਼ੋਕ ਸਰੀਨ ਜੀ ਮਹਾਮੰਤਰੀ, ਨਾਲ ਸਾਡੇ ਭੁਪਿੰਦਰ ਕੁਮਾਰ ਜੀ ਜਿਹੜੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਆ, ਜਿਨ੍ਹਾਂ ਦੀ ਅਧਿਅਕਸ਼ਤਾ 'ਚ ਅੱਜ ਐਸਸੀ ਮੋਰਚੇ ਕਾਰਜਕ੍ਰਮ ਅਸੀਂ ਕਰ ਰਹੇ ਹਾਂ। ਸਾਡੇ ਅਜਮੇਰ ਸਿੰਘ ਬਾਦਲ ਜੀ ਜ਼ਿਲ੍ਹਾ ਪ੍ਰਧਾਨ, ਨਾਲ ਸੋਨੂ ਜੀ, ਦੀਪਕ ਜੀ, ਸਾਡੇ ਜ਼ਿਲ੍ਹੇ ਦੇ ਮਹਾਮੰਤਰੀ ਰੋਸ਼ਨ ਜੀ, ਸਾਹਿਲ ਜੀ, ਬਾਕੀ ਸਾਰੇ ਸਾਥੀਓ, ਸਾਰਿਆਂ ਨੂੰ ਜੈ ਸੰਵਿਧਾਨ, ਜੈ ਭਾਰਤ, ਜੈ ਭੀਮ, ਜੈ ਭਾਰਤ। ਅੱਜ ਸੰਵਿਧਾਨ ਦਿਵਸ ਦਾ ਪਚੱਤਰਵਾਂ ਸਾਲ ਅਸੀਂ ਮਨਾ ਰਹੇ ਹਾਂ। ਇਹ ਅੰਮ੍ਰਿਤਕਾਲ ਦਾ ਵੀ ਇੱਕ ਮੋਦੀ ਜੀ ਨੇ ਟਾਈਮ ਦਿੱਤਾ ਹੈ। ਇਹਦੇ ਵਿੱਚ ਬਹੁਤ ਸਾਰੇ ਕਾਰਜਕ੍ਰਮ ਉਲੀਕੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਰਤੀ ਜਨਤਾ ਪਾਰਟੀ ਆਪਣੇ ਦਫ਼ਤਰਾਂ 'ਚ ਸੰਵਿਧਾਨ ਦਿਵਸ ਮਨਾਉਂਦੀ ਹੈ। ਨੱਡਾ ਜੀ ਬਕਾਇਦਾ ਸਾਡੇ ਰਾਸ਼ਟਰੀ ਕਾਰਿਆਲੇ ਵਿੱਚ ਸੰਵਿਧਾਨ ਦਿਵਸ 'ਚ ਅੱਜ ਸਵੇਰੇ ਗਏ। ਇਹ ਕਾਰਜਕ੍ਰਮ ਪਹਿਲਾਂ ਕਿਸੇ ਪਾਰਟੀ ਜਾਂ ਸਰਕਾਰ ਨੇ ਕਿਉਂ ਨਹੀਂ ਕੀਤਾ? ਕਿਉਂਕਿ ਡਾਕਟਰ ਅੰਬੇਡਕਰ ਦੇ ਵਿਚਾਰ ਤੇ ਚੱਲਣ ਵਾਲੀ ਜੇ ਕੋਈ ਪਾਰਟੀ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਕਾਂਗਰਸ ਵੋਟਾਂ ਲੈਣ ਲਈ ਤਾਂ ਜ਼ਰੂਰ ਸੰਵਿਧਾਨ ਦੀ ਗੱਲ ਕਰਦੀ ਆ, ਡਾਕਟਰ ਅੰਬੇਡਕਰ ਦੀ ਗੱਲ ਕਰਦੀ ਆ। ਸਾਡੇ ਪੰਜਾਬ 'ਚ ਵੀ ਆਮ ਆਦਮੀ ਪਾਰਟੀ ਡਾਕਟਰ ਅੰਬੇਡਕਰ ਤੇ ਭਗਤ ਸਿੰਘ ਦੀ ਫੋਟੋ ਲਾਉਂਦੀ ਆ, ਪਰ ਜੇ ਕੰਮ ਕਰਨ ਦੀ ਗੱਲ ਆਉਂਦੀ ਆ, ਉੱਥੇ ਲਾਗੇ ਨਹੀਂ ਕਿਤੇ ਖੜਦੀਆਂ। ਸਿਰਫ ਦਿਖਾਵਾ ਉਹਨਾਂ ਦਾ, ਉਹ ਫੋਟੋ ਤੱਕ ਸੀਮਤ ਆ। ਸਾਨੂੰ ਇਸ ਗੱਲ ਦਾ ਮਾਣ ਆ ਸੀ ਕਿ ਉਸ ਪਾਰਟੀ ਦੇ ਕਾਰਜਕਰਤਾ, ਜਿਹੜੀ ਪਾਰਟੀ ਚਾਹੇ ਅਟਲ ਜੀ ਦੀ ਸਰਕਾਰ ਸੀ, ਮਾਨਨੀय ਨਰਿੰਦਰ ਮੋਦੀ ਜੀ ਦੀ ਸਰਕਾਰ ਆ, ਜਿਹੜੀ ਪੂਰੀ ਤਰ੍ਹਾਂ ਸੰਵਿਧਾਨ ਨੂੰ ਮੰਨਦੀ ਨਹੀਂ, ਲਾਗੂ ਵੀ ਕਰਦੀ ਹੈ। ਹੁਣ ਪੰਜ ਲੱਖ ਦਾ ਜਿਹੜਾ ਹੈਲਥ ਬੀਮਾ, ਸੰਵਿਧਾਨ 'ਚ ਕਿਹਾ ਵੀ ਹਰੇਕ ਨੂੰ ਸਿਹਤ ਸੇਵਾਵਾਂ ਮਿਲਣੀਆਂ ਚਾਹੀਦੀਆਂ, ਉਹ ਲਾਗੂ ਕਿਹੜੀ ਸਰਕਾਰ ਨੇ ਕੀਤਾ? ਨਰਿੰਦਰ ਮੋਦੀ ਜੀ। ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਉਹ ਐਜੂਕੇਸ਼ਨ ਦੀਆਂ ਸਕੀਮਾਂ ਕੌਣ ਲੈ ਕੇ ਅਟਲ ਜੀ। ਜੇ ਐਜੂਕੇਸ਼ਨ ਦੀ ਪਾਲਿਸੀ ਨੂੰ ਵਧੀਆ ਬਣਾਉਣ 'ਚ ਕੰਮ ਕੀਤਾ ਤੇ ਉਹ ਨਰਿੰਦਰ ਮੋਦੀ ਸਰਕਾਰ ਨੇ। ਦੇਸ਼ ਸੁਰੱਖਿਅਤ ਚਾਹੀਦਾ, ਇਹ ਤੇ ਕਿਹੜੀ ਸਰਕਾਰ ਕੰਮ ਕਰ ਰਹੀ ਹੈ? ਨਰਿੰਦਰ ਮੋਦੀ ਜੀ। ਜੇ ਸਰਜੀਕਲ ਸਟ੍ਰਾਈਕ ਵੀ ਕਰਨ ਦੀ ਲੋੜ ਪਈ ਤਾਂ ਉਹ ਸੰਵਿਧਾਨ ਦੇ ਮੁਤਾਬਕ ਅਸੀਂ ਉਹ ਵੀ ਕੀਤੀ। ਦੇਸ਼ ਤਾਕਤਵਰ, ਸੰਵਿਧਾਨ ਕਹਿੰਦਾ ਕੀ ਹੈ? ਦੇਸ਼ ਸੁਰੱਖਿਅਤ ਆ ਤੇ ਅਸੀਂ ਸੁਰੱਖਿਅਤ ਆ। ਜੇ ਦੇਸ਼ ਤਾਕਤਵਰ ਆ ਤੇ ਅਸੀਂ ਤਾਕਤਵਰ ਆ। ਇਸ ਲਈ ਅਸੀਂ ਕਹਿੰਦੇ ਸ਼ਕਤੀਸ਼ਾਲੀ ਭਾਜਪਾ ਤੇ ਸ਼ਕਤੀਸ਼ਾਲੀ ਭਾਰਤ ਕਹਿੰਦੇ ਆਪਾਂ ਨਾ। ਇਸ ਲਈ ਸ਼ਕਤੀਸ਼ਾਲੀ ਅਸੀਂ ਕਿਉਂ ਪਾਰਟੀ ਬਣਾਉਣਾ ਚਾਹੁੰਦੇ ਆ? ਕਿਉਂਕਿ ਅਸੀਂ ਭਾਰਤ ਮਾਤਾ ਦੀ ਜੈ ਕਹਿਣ ਵਾਲੇ ਲੋਕ ਆ। ਇੱਕ ਵਾਰੀ ਇੱਕ ਉਸ ਟਾਈਮ ਤੇ ਜਦੋਂ ਬਾਬਾ ਸਾਹਿਬ ਸੀ, ਇੱਕ ਮਹਾਂਪੁਰਸ਼ਾਂ ਨੇ ਕਿਹਾ ਵੀ ਪਹਿਲਾਂ ਅਸੀਂ ਭਾਰਤੀ ਹਾਂ, ਉਸ ਤੋਂ ਬਾਅਦ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆ। ਤੇ ਡਾਕਟਰ ਅੰਬੇਡਕਰ ਨੇ ਕਿਹਾ ਨਹੀਂ, ਪਹਿਲਾਂ ਅਸੀਂ ਭਾਰਤੀ ਹਾਂ, ਉਸ ਤੋਂ ਬਾਅਦ ਵੀ ਭਾਰਤੀ ਹਾਂ, ਅੰਤ ਤੇ ਵੀ ਭਾਰਤੀ ਹਾਂ। ਜੇ ਭਾਰਤ ਹੀ ਨਹੀਂ ਰਿਹਾ ਤੇ ਅਸੀਂ ਕਿੱਥੋਂ ਰਵਾਂਗੇ? ਇਸੇ ਲਈ ਮੋਦੀ ਜੀ ਨੇ ਕਿਹਾ ਏਕ ਹੈ ਤੇ ਸੇਫ ਹੈ। ਪਿੱਛੇ ਨਾਰਾ ਲੱਗਾ ਨਾ, ਹਾਂ, ਤੇ ਜੇ ਇੱਕ ਨਹੀਂ ਆ ਤੇ ਸੇਫ ਵੀ ਨਹੀਂ ਆ।
एक रहोगे तो नेक रहोगे।
ਜੋਗੀ ਜੀ ਨੇ ਕਟੋਗੇ ਤਾਂ ਬਟੋਗੇ। ਅੱਜ ਪਾਕਿਸਤਾਨ 'ਚ ਕੀ ਹਾਲ ਆ, ਬੰਗਲਾਦੇਸ਼ 'ਚ ਕੀ ਹਾਲਾਤ ਆ, ਸਾਨੂੰ ਸਾਰਿਆਂ ਨੂੰ ਅੱਖੀਂ ਦੇਖੀ ਡੇਲੀ ਟੀਵੀ ਤੇ ਦੇਖਦੇ ਆ। ਇਹ ਬਾਬਾ ਸਾਹਿਬ ਨੇ ਉਦੋਂ ਗੱਲਾਂ ਕੀਤੀਆਂ ਜਦੋਂ ਸੰਵਿਧਾਨ ਬਣ ਰਿਹਾ ਸੀ। ਇਹ ਗੱਲਾਂ ਅੱਜ ਉਹੀ ਇੰਪਲੀਮੈਂਟ ਕਰਨ ਦੀ ਲੋੜ ਆ ਕਿ ਅਸੀਂ ਆਪਣੇ ਦੇਸ਼ ਦੇ ਸੰਵਿਧਾਨ ਨੂੰ ਵਧੀਆ ਲਾਗੂ ਕਰੀਏ, ਚੰਗੀ ਤਰ੍ਹਾਂ ਲੋਕਾਂ 'ਚ ਲੈ ਕੇ ਜਾਈਏ, ਗੱਲ ਦੱਸੀਏ ਵੀ ਦੂਜੀਆਂ ਪਾਰਟੀਆਂ ਨੇ ਸੰਵਿਧਾਨ ਦਾ ਸ਼ੋਸ਼ਣ ਹੀ ਕੀਤਾ। ਆ ਤਿੰਨ ਸੌ ਸੱਤਰ ਧਾਰਾ ਦੇ ਬਰਖਲਾਫ ਸੀ ਡਾਕਟਰ ਅੰਬੇਡਕਰ ਜੀ, ਨਹਿਰੂ ਜੀ ਨੇ ਧੱਕੇ ਨਾਲ ਲਵਾਈ ਸੀ। ਤੇ ਪਰ ਉਹ 'ਚ ਡਾਕਟਰ ਅੰਬੇਡਕਰ ਨੇ ਕੀ ਕਿਹਾ ਸੀ, ਇਹਦੇ ਪਿੱਛੇ ਟੈਂਪਰੇਰੀ ਸ਼ਬਦ ਲਾ ਲਓ, ਕੋਈ ਇਹੋ ਜਿਹਾ ਮਹਾਂਪੁਰਸ਼ ਆਊਗਾ ਜਿਹੜਾ ਟੈਂਪਰੇਰੀ ਸ਼ਬਦ ਹਟਾ ਦੂਗਾ। ਅੱਜ ਡਾਕਟਰ ਅੰਬੇਡਕਰ ਦਾ ਸੁਪਨਾ ਕਿਹਨੇ ਪੂਰਾ ਕੀਤਾ? ਨਰਿੰਦਰ ਮੋਦੀ ਜੀ ਨੇ। ਇਹ ਲੋਕਾਂ ਨੂੰ ਦੱਸਣ ਦੀ ਲੋੜ ਹੈ ਵੀ ਸਾਡੀ ਪਾਰਟੀ ਸੰਵਿਧਾਨ ਦੀ ਰਾਖੀ ਆ ਕਰਦੀ। ਅਸੀਂ ਤਾਂ ਆਪਣੀ ਪਾਰਟੀ ਦਾ ਵੀ ਸੰਵਿਧਾਨ ਬਣਾਇਆ, ਉਹਦੇ ਚੋਣਾਂ ਹੁੰਦੀਆਂ, ਪ੍ਰਧਾਨ ਜੀ ਦੀ ਚੋਣ ਆ, ਸਾਰਿਆਂ ਦੀ ਚੋਣ ਆ, ਮੈਂਬਰ ਬਣਨਾ ਪੈਂਦਾ। ਬਾਕੀ ਪਾਰਟੀਆਂ ਜੇ ਜਿਹਨੇ ਪ੍ਰਧਾਨ ਨੇ ਜੋ ਕਹਿਤਾ, ਸੁਖਬੀਰ ਬਾਦਲ ਜੀ ਦਾ ਦੇਖ ਲਓ, ਉਹ ਲਾਹੁਣ ਵਾਸਤੇ ਅਕਾਲ ਤਖਤ ਕਈ ਵਾਰੀ ਅਪੀਲ ਕਰ ਚੁੱਕਾ। ਮਾਇਆਵਤੀ ਆ, ਉਹ ਬਸ ਉਹੀ ਬਣੀ ਆ ਪ੍ਰਧਾਨ। ਸੋਨੀਆ ਗਾਂਧੀ ਆ, ਉਹਦਾ ਪਰਿਵਾਰ ਹੀ ਚੱਲੀ ਜਾਂਦਾ ਜੋ ਉੱਥੇ ਪਾਰਟੀ 'ਚ ਕਰਨਾ। ਮਮਤਾ ਬੈਨਰਜੀ ਆ, ਬਾਕੀ ਪਾਰਟੀਆਂ, ਅਖਿਲੇਸ਼ ਯਾਦਵ, ਉਹ ਸਾਰੀਆਂ ਸਿੰਗਲ ਮੈਨ ਪਾਰਟੀਆਂ। ਇਧਰ ਕੇਜਰੀਵਾਲ ਜਿਹੜਾ ਉਹਨਾਂ ਨਾਰਾਜ਼ ਹੁੰਦਾ ਪਾਰਟੀ ਚੋਂ ਬਾਹਰ, ਤੇ ਫੋਟੋ ਲਾ ਕੇ ਰੱਖਦੇ ਡਾਕਟਰ ਅੰਬੇਡਕਰ ਤੇ ਭਗਤ ਸਿੰਘ ਦੀ, ਤੇ ਕੋਈ ਵੀ ਸਕੀਮ ਲਾਗੂ ਨਹੀਂ। ਹੈਲਥ ਕਾਰਡ ਪੂਰੇ ਦੇਸ਼ ਵਿੱਚ ਚੱਲਦਾ, ਸਾਡੇ ਪੰਜਾਬ 'ਚ ਆ ਕੇ ਬੱਸ ਹੋ ਜਾਂਦੀ ਉਹਦੀ।
ਕਿਉਂਕਿ ਸਕੀਮਾਂ ਨਹੀਂ ਲਾਗੂ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਆ, ਉਹ ਪੰਜਾਬ 'ਚ ਨਹੀਂ ਲਾਗੂ। ਪੰਜਾਬ 'ਚ ਆਏ ਦਿਨ ਬੱਚੇ ਧਰਨਾ ਦਿੰਦੇ, ਸਾਨੂੰ ਸਾਡੇ ਸਕਾਲਰਸ਼ਿਪ ਦੇ ਪੈਸੇ ਨਹੀਂ ਮਿਲਦੇ ਤੇ ਸਾਡੇ ਸਰਟੀਫਿਕੇਟ ਨਹੀਂ ਮਿਲਦੇ। ਅੱਜ ਜਿੱਥੇ ਅਸੀਂ ਸੰਵਿਧਾਨ ਦਿਵਸ ਮਨਾ ਰਹੇ ਹਾਂ, ਉੱਥੇ ਲੋਕਾਂ ਨੂੰ ਵੀ ਦੱਸਣ ਦੀ ਲੋੜ ਆ ਕਿ ਤੁਸੀਂ ਉਸ ਪਾਰਟੀ ਦੀ ਮਦਦ ਕਰੋ। ਆਉਣ ਵਾਲੀਆਂ ਚੋਣਾਂ ਆ, ਗਾਂਹ ਕਾਰਪੋਰੇਸ਼ਨ ਦੀਆਂ ਚੋਣਾਂ ਸਿਰ ਤੇ ਆ, ਕਿ ਜਿਹੜੀ ਪਾਰਟੀ ਸੰਵਿਧਾਨ ਦੀ ਰਾਖੀ ਕਰਦੀ ਤੇ ਲਾਗੂ ਕਰਦੀ। ਜੇ ਸਾਡਾ ਇੱਥੇ ਕਮਲ ਦਾ ਫੁੱਲ ਖਿੜੂਗਾ, ਜਿੱਦਾਂ ਅਸੀਂ ਦੇਸ਼ ਵਿੱਚ ਸੰਵਿਧਾਨ ਨੂੰ ਅੱਗੇ ਵਧਾਇਆ, ਲੋਕਾਂ ਨੂੰ ਸਿਖਾਇਆ ਵੀ ਸੰਵਿਧਾਨ ਕੀ ਆ, ਅਸੀਂ ਸੰਵਿਧਾਨ ਮਨਾਉਣ ਦਿਵਸ ਮਨਾਉਣਾ ਸ਼ੁਰੂ ਕੀਤਾ। ਅੱਜ ਤੋਂ ਪਹਿਲਾਂ ਕਦੀ ਪਾਰਲੀਮੈਂਟ 'ਚ ਸੰਵਿਧਾਨ ਦਿਵਸ ਨਹੀਂ ਕੋਈ ਮਨਾਉਂਦਾ ਸੀ, ਇਹ ਮੋਦੀ ਜੀ ਨੇ ਸ਼ੁਰੂ ਕੀਤਾ। ਇਹ ਗੱਲਾਂ ਦੱਸਣ ਦੀ ਲੋੜ ਆ ਵੀ ਸੰਵਿਧਾਨ ਦੀ ਰਾਖੀ ਜੇ ਕੋਈ ਕਰ ਸਕਦੀ ਆ ਤੇ ਸਿਰਫ ਤੇ ਸਿਰਫ ਇੱਕੋ ਪਾਰਟੀ ਆ, ਉਹ ਭਾਰਤੀ ਜਨਤਾ ਪਾਰਟੀ ਆ, ਤੇ ਸਾਨੂੰ ਉਹਦੇ ਵਿੱਚ ਹੋਣ ਦਾ ਮਾਣ ਹੋਣਾ ਚਾਹੀਦਾ ਸਾਰਿਆਂ ਨੂੰ। ਅੱਜ ਦੇ ਸੰਵਿਧਾਨ ਦਿਵਸ ਦੀਆਂ ਮੈਂ ਪਚੱਤਰ ਸਾਲਾਂ ਦੀਆਂ ਸਾਰਿਆਂ ਨੂੰ ਤੁਹਾਨੂੰ ਵਧਾਈ ਦਿੰਦਾ। ਇਹੀ ਆਸ ਆ ਕਿ ਆਪਾਂ ਸੰਵਿਧਾਨ ਤੇ ਚਿੰਤਨ ਕਰੀਏ। ਪ੍ਰਧਾਨ ਜੀ ਨੇ ਬਹੁਤ ਵਧੀਆ ਗੱਲਾਂ ਕਹੀਆਂ, ਮੋਹਿਤ ਜੀ ਨੇ, ਵੀ ਆਪਾਂ ਨੂੰ ਸਾਡੇ ਡਿਊਟੀਆਂ ਵੀ ਆ, ਸਾਡੀ ਜ਼ਿੰਮੇਵਾਰੀ ਬਣਦੀ ਆ। ਉਹਨਾਂ ਨੇ ਬਹੁਤ ਵਿਸਤਾਰ ਨਾਲ ਗੱਲਾਂ ਕਰਤੀਆਂ। ਮੈਨੂੰ ਲੱਗਦਾ ਉਹ ਗੱਲਾਂ ਤੇ ਆਪਾਂ ਅਮਲ ਕਰੀਏ ਤੇ ਲੋਕਾਂ ਨੂੰ ਵੀ ਦੱਸੀਏ ਵੀ ਸਾਡਾ ਸੰਵਿਧਾਨ ਜਿਹੜਾ ਅੱਜ ਪਚੱਤਰ ਸਾਲਾਂ, ਸਾਡੇ ਪਾਕਿਸਤਾਨ 'ਚ ਕਿਉਂ ਉੱਥੇ ਸਰਕਾਰ ਨਹੀਂ ਟਿਕ ਪਾਉਂਦੀ, ਕਿਉਂ ਆਰਮੀ ਕਬਜ਼ਾ ਕਰ ਲੈਂਦੀ? ਉਹ ਖੁਦ ਕਹਿੰਦੇ ਆ, ਉੱਥੇ ਦਾ ਰਾਈਟਰ ਬਹੁਤ ਵੱਡਾ, ਉਹਨੇ ਕਿਹਾ ਸਾਡੇ ਵੀ ਕਾਸ਼ ਡਾਕਟਰ ਅੰਬੇਡਕਰ ਹੁੰਦਾ ਤੇ ਸਾਡਾ ਸੰਵਿਧਾਨ ਇੰਨਾ ਪਾਵਰਫੁੱਲ ਹੁੰਦਾ ਕਿ ਸਾਡੇ ਕਦੀ ਤਖਤਾ ਪਲਟ ਨਾ ਹੁੰਦਾ। ਬੰਗਲਾਦੇਸ਼ ਦੇਖ ਲਓ, ਪ੍ਰਧਾਨ ਮੰਤਰੀ ਜਾਨ ਬਚਾ ਕੇ ਦੌੜਨਾ ਪਿਆ। ਸਾਡੇ ਸੰਵਿਧਾਨ 'ਚ ਪਾਵਰ ਬਹੁਤ ਹੈ, ਉਹਦੇ ਕਾਰਨ ਅੱਜ ਅਸੀਂ ਦੇਸ਼ ਦੀ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸਾਡੇ ਸ਼ਹੀਦਾਂ ਨੇ ਜੋ ਸੁਪਨੇ ਲਏ, ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਉਣ ਵਾਲੀ ਚੰਗੀ ਰਾਜਨੀਤੀ, ਭਾਰਤ ਮਾਤਾ ਦੀ ਜੈ ਹੋਵੇ। ਸਾਡਾ ਸਾਰਿਆਂ ਦਾ ਇੱਕੋ ਹੀ ਮਕਸਦ ਆ, ਸਿਰਫ ਸੱਤਾ ਹੀ ਨਹੀਂ ਆ, ਅਸੀਂ ਭਾਰਤ ਮਾਤਾ ਦੀ ਜੈ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ 'ਚ ਆਉਂਦਾ ਉਹ ਵਿਅਕਤੀ ਆ ਜਿਹੜਾ ਭਾਰਤ ਮਾਤਾ ਦੀ ਜੈ ਕਰਦਾ। ਇਹ ਬਹੁਤ ਵੱਡੀ ਗੱਲ ਆ। ਅੱਜ ਦੇ ਸੰਵਿਧਾਨ ਦਿਵਸ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਪਚੱਤਰ ਸਾਲਾਂ, ਆਉਣ ਵਾਲੇ ਸੌ ਸਾਲਾਂ ਵੀ ਹੋਣਾ ਇਹਦਾ, ਤਾਂ ਵੀ ਸੰਵਿਧਾਨ ਦਿਵਸ ਆਪਾਂ ਇਦਾਂ ਮਨਾਉਣਾ, ਇਹ ਬਹੁਤ ਵੱਡੀ ਗੱਲ ਆ ਸਾਡੇ ਲਈ ਸਾਰਿਆਂ ਲਈ। ਭਾਰਤ ਮਾਤਾ ਦੀ ਜੈ, ਜੈ ਸੰਵਿਧਾਨ, ਜੈ ਭਾਰਤ।
ਧੰਨਵਾਦ ਭਾਜੀ।
ਸਾਰੇ ਜਣੇ ਰਲ ਕੇ ਪੁਸ਼ਪ ਭੇਟ ਕਰੀਏ।
ਸਾਰਿਆਂ ਨੂੰ ਬੇਨਤੀ ਹੈ, ਉਧਰ ਆਪਾਂ ਪੁਸ਼ਪ ਕਰਨੀ ਹੈ, ਸਾਰੇ ਇਕੱਠੇ ਹੋ ਨਾਲ।
ਪਹਿਲਾਂ ਇੱਕ ਲਾਈਨ ਕਰਾ ਲਓ, ਫਿਰ ਇਦਾਂ ਕਰੋ, ਫਿਰ ਗਰੁੱਪ ਫੋਟੋ ਕਰਾ ਲਾਂਗੇ।
ਹਾਂ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ।